ਲਾਭ ਸਿੰਘ ਉਗੋਕੇ ਨੂੰ ਵੱਡਾ ਝਟਕਾ, ਆਇਆ ਅਸਤੀਫਾ। ਕਿਹੜੀ ਗੱਲ ਤੋਂ ਅਸਤੀਫਾ ਆਇਆ ਤੇ ਕਿਉਂ ਆਇਆ, ਕੀ ਮਾਜਰਾ ਹੈ, ਲਾਭ ਸਿੰਘ ਉਗੋਕੇ ਦਾ ਕੀ ਪੰਗਾ ਪੈ ਚੁੱਕਿਆ ਤੇ ਕਿਹਦੇ ਨਾਲ ਪੈ ਚੁੱਕਿਆ ਹੈ, ਸਾਰੀ ਕਹਾਣੀ ਤੁਹਾਨੂੰ ਦੱਸਣੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਹਾਲੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਕੋਲ ਸਮੇਂ ਸਿਰ ਅੱਪੜਦੇ ਰਹਿਣ। ਲਾਭ ਸਿੰਘ ਉਗੋਕੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਆਪਣੇ ਹਲਕੇ 'ਚੋਂ ਹਰਾਉਣ ਵਾਲਾ ਇੱਕ ਆਮ ਘਰ ਦਾ ਗਰੀਬ ਵਿਅਕਤੀ ਤੇ ਹੁਣ ਇੱਕ ਨਵੇਂ ਵਿਵਾਦ 'ਚ ਘਿਰਦਾ ਜਾ ਰਿਹਾ। ਕੀ ਵਿਵਾਦ ਹੈ, ਅਸਤੀਫਾ ਕਿਹਦਾ ਆਇਆ ਹੈ, ਕਿਉਂ ਆਇਆ, ਲਾਭ ਸਿੰਘ ਉਗੋਕੇ ਦਾ ਇਹਦੇ ਨਾਲ ਕੀ ਲੈਣਾ ਦੇਣਾ, ਇਹ ਸਾਰੀ ਕਹਾਣੀ ਤੁਹਾਨੂੰ ਖੋਲ ਕੇ ਦੱਸਦੇ ਹਾਂ। ਲਾਭ ਸਿੰਘ ਉਗੋਕੇ ਦੇ ਕਰੀਬੀ ਤੇ ਉਹਨਾਂ ਦੇ ਨਿੱਜੀ ਸਹਾਇਕ ਜਾਣੀ ਕਿ ਪੀਏ ਸੁਰ ਸ਼ਿੰਦਾ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਹੈ। ਉਹ ਕਹਿੰਦੇ ਕਿ ਬੜਾ ਦੁਖੀ ਮਨ ਹੈ ਜਿਸ ਮਨ ਦੇ ਨਾਲ ਮੈਂ ਅਸਤੀਫਾ ਦੇ ਰਿਹਾ, ਬੜਾ ਉਦਾਸ ਹੈ ਮਨ। ਆਮ ਆਦਮੀ ਪਾਰਟੀ ਵਾਲੇ ਹੁਣ ਜਦੋਂ ਵੀ ਅਸਤੀਫਾ ਦਿੰਦੇ ਆ ਨਾਲ ਇਹ ਲਾਈਨ ਜ਼ਰੂਰ ਲਿਖ ਦਿੰਦੇ ਆ, ਕਿਹਦੇ ਤੋਂ ਉਦਾਸ ਹੈ, ਕਿਉਂ ਉਦਾਸ ਹੈ। ਇਹਦੇ ਬਾਰੇ ਅਫਵਾਹਾਂ ਫੈਲਾਈਆਂ ਗਈਆਂ ਲਾਭ ਸਿੰਘ ਉਗੋਕੇ ਦੇ ਧੜੇ ਦੇ ਵੱਲੋਂ ਜਾਂ ਉਹਨਾਂ ਦੇ ਬੰਦਿਆਂ ਵੱਲੋਂ ਕਿ ਭਾਈ ਸੁਰ ਸ਼ਿੰਦੇ ਦੀਆਂ ਤਾਂ ਨਿੱਜੀ ਮਜਬੂਰੀਆਂ ਸੀ, ਘਰ 'ਚ ਬਿਮਾਰੀ ਸੀ, ਹੋਰ ਲੱਲਾ ਭੱਬਾ। ਫਿਰ ਇੱਕ ਪੋਸਟ ਹੋਰ ਆਈ, ਉਹ ਕਹਿੰਦੇ ਕਿ ਮੇਰੀ ਨਾ ਤਾਂ ਕੋਈ ਨਿੱਜੀ ਮਜਬੂਰੀ ਸੀ ਨਾ ਕੋਈ ਬਿਮਾਰੀ ਸੀ, ਮੇਰੇ ਨਾਲ ਕੁਝ ਵਧੀਕੀਆਂ ਹੋਈਆਂ ਜਿਨ੍ਹਾਂ ਤੋਂ ਮੇਰਾ ਮਨ ਖੱਟਾ ਹੋ ਗਿਆ ਤੇ ਜਿਸ ਤੋਂ ਬਾਅਦ ਮੈਂ ਅਸਤੀਫਾ ਦਿੱਤਾ ਹੈ। ਤੇ ਕਹਿੰਦੇ ਬਾਕੀ ਕਹਾਣੀ ਮੈਂ ਹੁਣ ਅੱਗੇ ਜਾ ਕੇ ਖੋਲੂੰਗਾ। ਉਹਨਾਂ ਨੇ ਕੀ ਲਿਖਿਆ ਆਪਣੀਆਂ ਪੋਸਟਾਂ ਦੇ ਵਿੱਚ ਜਿਹੜੀਆਂ ਉਹਨਾਂ ਨੇ ਅਸਤੀਫਾ ਦੇਣ ਬਾਰੇ ਪਾਈਆਂ ਜਾਂ ਉਸ ਤੋਂ ਬਾਅਦ ਜਿਹੜੀਆਂ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ। ਸੁਰ ਸ਼ਿੰਦਾ ਲਿਖਦੇ ਆ, ਅੱਜ ਮਨ ਬਹੁਤ ਉਦਾਸ ਹੈ, ਇਸ ਲਈ ਮੈਂ ਆਪਣਾ ਅਹੁਦਾ ਛੱਡਣ ਦਾ ਫੈਸਲਾ ਲਿਆ। ਮੇਰੇ ਵੱਲੋਂ ਪੀਏ ਦੇ ਅਹੁਦੇ ਤੋਂ MLA ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ ਜੀ। ਮੇਰੀਆਂ ਸ਼ੁਭ ਮਨੋਕਾਮਨਾਵਾਂ ਹਮੇਸ਼ਾ ਹਲਕੇ ਦੇ ਲੋਕਾਂ ਨਾਲ ਹਨ। ਖੁਸ਼ ਰਹੋ, ਆਬਾਦ ਰਹੋ, ਧੰਨਵਾਦ। ਉਹਨਾਂ ਨੇ ਅਸਤੀਫਾ ਦੇ ਦਿੱਤਾ। ਸੁਭਾਵਿਕ ਜਿਹੀ ਗੱਲ ਸੀ ਕਿ ਸਿਆਸੀ ਹਲਕਿਆਂ ਦੇ ਵਿੱਚ ਪੂਰੇ ਹਲਕੇ 'ਚ ਇਹ ਚਰਚਾ ਤਾਂ ਚੱਲਣੀ ਸੀ ਕਿ ਜੁੰਡੀ ਦਾ ਯਾਰ ਸੱਜੀ ਖੱਬੀ ਬਾਂਹ ਪੀਏ ਸ਼ਿੰਦਾ ਲਾਭ ਸਿੰਘ ਨੂੰ ਕਿਉਂ ਛੱਡ ਗਿਆ। ਇਹ ਗੱਲਾਂ ਤਾਂ ਉੱਡਣੀਆਂ ਸੀ। ਫਿਰ ਅੰਦਰਲੀ ਗੱਲ ਬਾਹਰ ਨਾ ਆ ਜੇ, ਲਾਭ ਸਿੰਘ ਹੋਰਾਂ ਨੇ ਸਕੀਮ ਲਾਈ ਜਾਂ ਉਹਨਾਂ ਦੇ ਬੰਦਿਆਂ ਨੇ ਸਕੀਮ ਲਾਈ ਕਿ ਇਹਨੂੰ ਤਾਂ ਭਾਈ ਨਿੱਜੀ ਕਾਰਨਾਂ ਨਾਲ ਜੋੜ ਦਿਓ, ਬਿਮਾਰੀ ਨਾਲ ਜੋੜ ਦਿਓ, ਫਲਾਣੇ ਨਾਲ ਜੋੜ ਦਿਓ। ਫਿਰ ਸੁਰ ਸ਼ਿੰਦਾ ਮੈਦਾਨ ਚ ਆਉਂਦੇ ਨੇ, ਉਹ ਕਹਿੰਦੇ ਕਿ ਐਸਾ ਕੁਛ ਨਹੀਂ, ਜਿਹੜੀਆਂ ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਮੇਰੇ ਨਾਲ ਕੁਝ ਘਟਨਾਵਾਂ ਵਾਪਰੀਆਂ, ਮੇਰੇ ਨਾਲ ਕੁਝ ਵਧੀਕੀਆਂ ਹੋਈਆਂ, ਮੇਰੇ ਨਾਲ ਕੁਝ ਮਾੜੀਆਂ ਗੱਲਾਂ ਹੋਈਆਂ, ਇਸ ਕਰਕੇ ਮੈਂ ਅਸਤੀਫਾ ਦਿੱਤਾ ਆ। ਸੁਰ ਸ਼ਿੰਦਾ ਲਿਖਦੇ ਆਪਣੀ ਅਗਲੀ ਪੋਸਟ ਦੇ ਵਿੱਚ ਜਿਹੜੀ ਉਹਨਾਂ ਨੇ ਕੁਝ ਸਮੇਂ ਤੋਂ ਬਾਅਦ ਕੀਤੀ, ਜਿਸ 'ਚੋਂ ਲਿਖਦੇ ਆ, ਮੇਰੇ ਸਾਰੇ ਹੀ ਖਾਸ ਦੋਸਤ ਮਿੱਤਰਾਂ ਦਾ ਤਹਿ ਦਿਲੋਂ ਧੰਨਵਾਦ ਜੋ ਤੁਸੀਂ ਮੈਨੂੰ ਫੋਨ ਕਰਕੇ ਜਾਂ ਮੈਸੇਜ ਕਰਕੇ ਵਿਸ਼ਵਾਸ ਦੇ ਰਹੇ ਹੋ ਕਿ ਤੁਸੀਂ ਮੇਰੇ ਨਾਲ ਹੋ। ਖਾਸ ਗੱਲ ਇਹ ਹੈ ਕਿ ਮੇਰੇ ਬਾਰੇ 'ਚ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਕਿ ਮੈਂ ਆਪਣੀ ਮਾਤਾ ਜੀ ਦੀ ਬਿਮਾਰੀ ਕਾਰਨ ਜਾਂ ਘਰੇਲੂ ਸਮੱਸਿਆ ਕਾਰਨ ਅਸਤੀਫਾ ਦਿੱਤਾ ਹੈ। ਸਭ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਸ ਗੱਲ 'ਚ ਕੋਈ ਵੀ ਸੱਚਾਈ ਨਹੀਂ ਹੈ।
ਜੀ। ਮੇਰੇ ਮਾਤਾ ਜੀ ਹੁਣ ਵਾਹਿਗੁਰੂ ਜੀ ਦੀ ਕਿਰਪਾ ਨਾਲ ਬਿਲਕੁਲ ਤੰਦਰੁਸਤ ਹਨ ਜੀ। ਮੇਰੇ ਘਰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੈ। ਜੇਕਰ ਮਾਤਾ ਜੀ ਦੀ ਬਿਮਾਰੀ ਕਾਰਨ ਅਸਤੀਫਾ ਦੇਣਾ ਹੁੰਦਾ ਤਾਂ ਅੱਜ ਤੋਂ ਤਿੰਨ ਸਾਲ ਪਹਿਲਾਂ ਅਸਤੀਫਾ ਦੇ ਸਕਦਾ ਸੀ। ਮੈਂ ਮੇਰੇ ਘਰ ਦਾ ਮਾਹੌਲ ਹਰ ਤਰ੍ਹਾਂ ਨਾਲ ਸੁਖਾਵਾਂ ਹੈ। ਮੇਰੇ ਦਿਲ ਨੂੰ ਕੁਝ ਗੱਲਾਂ ਠੇਸ ਗੱਲਾਂ ਕਾਰਨ ਠੇਸ ਲੱਗੀ ਹੈ, ਇਸ ਲਈ ਅਸਤੀਫਾ ਦਿੱਤਾ ਗਿਆ ਹੈ ਜੀ। ਕਿਸੇ ਵੀ ਗਲਤ ਅਫਵਾਹ ਤੇ ਯਕੀਨ ਨਾ ਕਰੋ। ਕੁੱਲ ਵੱਡਾ ਜਮਾ ਇਸ ਸਾਰੇ ਤੱਥ ਦਾ ਇਹ ਨਿਕਲਦਾ ਕਿ ਲਾਭ ਸਿੰਘ ਉਗੋਕੇ ਦੇ ਨਾਲ ਉਹਦੇ ਪੀਏ ਦੀ ਖੜਕ ਗਈ। ਕਿਹੜੀ ਗੱਲੋਂ ਖੜਕੀ, ਇਹ ਤਾਂ ਹੁਣ ਸੁਰ ਸ਼ਿੰਦੇ ਨੂੰ ਕਲੀਅਰ ਕਰਨਾ ਚਾਹੀਦਾ ਸੀ, ਪਰ ਕਹਿੰਦੇ ਕਿ ਮੇਰੇ ਮਨ ਨੂੰ ਠੇਸ ਪਹੁੰਚੀ ਆ ਕੁਝ ਗੱਲਾਂ ਕਰਕੇ। ਗੱਲਾਂ ਕਿਸੇ ਹੋਰ ਨੇ ਥੋੜਾ ਕੀਤੀਆਂ ਹੋਣਗੀਆਂ, ਲਾਭ ਸਿੰਘ ਨੇ ਕੀਤੀਆਂ ਹੋਣਗੀਆਂ ਜਾਂ ਸਰਕਾਰ ਨੇ ਕੁਝ ਕੀਤੀਆਂ ਹੋਣਗੀਆਂ। ਲਾਭ ਸਿੰਘ ਕਈ ਵਾਰ ਐ ਹੁੰਦਾ ਕਿ ਜਦੋਂ ਬੇੜੀ ਨਾ ਡਾਵਾਂਡੋਲ ਹੋ ਜਾਂਦੀ ਹੈ ਇੱਕ, ਵੈਸੇ ਮੈਂ ਇਸ ਕਾਰਨ ਨੂੰ ਕਾਰਨ 'ਚ ਨਹੀਂ ਗਿਣਦਾ ਕਿ ਕੀ ਪਤਾ ਕਿ ਵਾਕਈ ਇਦਾਂ ਹੋਇਆ ਹੋਵੇ, ਸ਼ਿੰਦੇ ਹੋਰਾਂ ਦੇ ਨਾਲ ਕੋਈ ਗਲਤ ਗੱਲ ਹੋਈ ਹੋਵੇ, ਪਰ ਇੱਕ ਅਜੰਪਸ਼ਨ ਹੈ ਜਿਹੜੀ ਆਮ ਤੌਰ ਤੇ ਲਾਈ ਜਾਂਦੀ ਹੈ ਕਿ ਜਦੋਂ ਬੇੜੀ ਡਾਵਾਂਡੋਲ ਹੋ ਜੇ ਨਾ, ਬੇੜੀ ਫਿਰ ਲੋਕ ਛੱਡ ਕੇ ਭੱਜਣ ਲੱਗ ਪੈਂਦੇ ਆ। ਇਹ ਵੀ ਕਾਰਨ ਹੁੰਦਾ ਕਿ ਰਿਪੋਰਟਾਂ ਭਦੌੜ ਹਲਕੇ 'ਚ ਕੋਈ ਬਹੁਤੀਆਂ ਚੰਗੀਆਂ ਨਹੀਂ ਆਮ ਆਦਮੀ ਪਾਰਟੀ ਦੇ ਲਈ, ਇਹ ਵੀ ਕਾਰਨ ਹੋ ਸਕਦਾ। ਪਰ ਨਿੱਜੀ ਸਹਾਇਕ ਨਹੀਂ ਛੇਤੀ ਛੱਡਦੇ। ਮੈਂ ਤਾਂ ਐਸੇ ਬਹੁਤ ਸਾਰੇ ਲੀਡਰਾਂ ਨੂੰ ਮਿਲੀਦਾ ਹੈ, ਬਹੁਤ ਸਾਰੇ ਲੀਡਰਾਂ ਨਾਲ ਜਾਣ ਪਛਾਣ ਹੈ ਜਿਨ੍ਹਾਂ ਦੇ ਨਿੱਜੀ ਸਹਾਇਕ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਨੇ। ਇਹਦਾ ਮਤਲਬ ਲਾਭ ਸਿੰਘ ਉਗੋਕੇ ਵੱਲੋਂ ਤਾਂ ਕੋਈ ਉੱਨੀ ਇੱਕੀ ਹੋਈ ਹੈ, ਜਿਸ ਕਾਰਨ ਮਨ ਵੀ ਉਦਾਸ ਹੋਇਆ ਸ਼ਿੰਦੇ ਦਾ ਤੇ ਉਹਨਾਂ ਦੇ ਦਿਲ ਨੂੰ ਠੇਸ ਵੀ ਪਹੁੰਚੀ ਹੈ। ਹੁਣ ਬਰਨਾਲੇ ਦੀ ਸਿਆਸਤ ਇਸ ਮਾਮਲੇ 'ਚ ਕੀ ਰੂਪ ਲੈਂਦੀ ਹੈ? ਕਿ ਸ਼ਿੰਦਾ ਲਾਭ ਸਿੰਘ ਉਗੋਕੇ ਨਾਲ ਬਣੇ ਰਹਿੰਦੇ ਨੇ, ਆਮ ਆਦਮੀ ਪਾਰਟੀ ਨਾਲ ਬਣੇ ਰਹਿੰਦੇ ਨੇ, ਇਹ ਤਾਂ ਇੱਕ ਸਵਾਲ ਹੈ। ਕਿ ਉਹ ਕਿਸੇ ਹੋਰ ਪਾਰਟੀ ਦੇ ਸੰਪਰਕ 'ਚ ਨੇ, ਇਹ ਵੀ ਇੱਕ ਸਵਾਲ ਹੈ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤਾਂ ਸ਼ਿੰਦੇ ਹੋਰਾਂ ਨੂੰ ਦੇਣੇ ਪੈਣਗੇ। ਪਰ ਜੇਕਰ ਇੱਕ ਚੀਜ਼ ਦੇਖੀ ਜਾਵੇ ਤਾਂ ਉਹ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਕਈ ਐਮਐਲਏ ਨਾਲ ਅਜਿਹਾ ਵਾਪਰ ਚੁੱਕਿਆ। ਸਭ ਤੋਂ ਪਹਿਲਾਂ ਫੌਜਾ ਸਿੰਘ ਸਰਾਰੀ ਦੇ ਓਐਸਡੀ ਰਹੇ, ਉਹਨਾਂ ਨੇ ਕੰਮ ਖਿੱਚਿਆ। ਹੁਣ ਲਾਭ ਸਿੰਘ ਉਗੋਕੇ, ਐਸੇ ਹੀ ਕਈ ਮਾਮਲੇ ਹੋਰ ਨੇ। ਇੱਕ ਐਮਐਲਏ ਨੇ ਆਪਣੇ ਗਨਮੈਨਾਂ ਤੋਂ ਚਪੇੜਾਂ ਖਾ ਲਈਆਂ। ਯਾਨੀ ਕਿ ਇਹ ਸਾਰਾ ਕੁਝ ਚੱਲ ਰਿਹਾ। ਆਮ ਆਦਮੀ ਪਾਰਟੀ ਦੇ ਬੇਸ਼ੱਕ ਆਮ ਘਰਾਂ ਦੇ ਕੁਝ ਲੋਕਾਂ ਨੂੰ, ਕੁਝ ਨੂੰ, ਸਾਰਿਆਂ ਨੂੰ ਨਹੀਂ, ਥੋੜੇ ਜਿਹੇ ਲੋਕਾਂ ਨੂੰ ਟਿਕਟਾਂ ਟੁਕਟਾਂ ਦਿੱਤੀਆਂ ਤੇ ਉਹ ਲੋਕਾਂ ਨੇ ਉਹਨਾਂ ਤੇ ਯਕੀਨ ਵੀ ਕੀਤਾ, ਉਹ ਜਿੱਤ ਗਏ। ਪਰ ਵੱਡੀ ਗੱਲ ਇਹ ਹੁੰਦੀ ਹੈ ਕਿ ਚਾਹੇ ਛੋਟੇ ਘਰਾਂ ਦੇ ਲੋਕ ਹੋਣ, ਚਾਹੇ ਵੱਡੇ ਘਰਾਂ ਦੇ ਲੋਕ ਹੋਣ, ਰਾਜਨੀਤੀ ਦੇ ਅੰਦਰ ਪੋਲੀਟੀਕਲ ਟ੍ਰੇਨਿੰਗ ਬਹੁਤ ਜ਼ਰੂਰੀ ਹੁੰਦੀ ਹੈ, ਪੋਲੀਟੀਕਲ ਸਕੂਲਿੰਗ ਬਹੁਤ ਜ਼ਰੂਰੀ ਹੁੰਦੀ ਹੈ। ਲੋਕਾਂ 'ਚ ਵਿਚਰਨਾ, ਆਪਣੇ ਅੰਦਰ ਪੈਦਾ ਹੋਣ ਵਾਲੇ ਹੰਕਾਰ ਤੇ ਕਾਬੂ ਰੱਖਣਾ, ਆਪਣੇ ਅੰਦਰ ਬਣਦੀਆਂ ਐਸੀਆਂ ਲਾਲਸਾਵਾਂ ਤੇ ਕਾਬੂ ਰੱਖਣਾ, ਲੋਕਾਂ ਨਾਲ ਕਿਵੇਂ ਵਿਚਰਨਾ, ਠਰਮਾ, ਨਿਮਰਤਾ, ਇਹ ਚੀਜ਼ਾਂ ਸਿਖਾਈਆਂ ਜਾਂਦੀਆਂ ਨੇ। ਆਪਣਾ ਟੀਚਾ ਜਿਹੜਾ ਰਾਜਨੀਤਿਕ ਟੀਚਾ ਉਹ ਨੂੰ ਕਿਵੇਂ ਸਰ ਕਰਨਾ, ਇਹ ਵੀ ਚੀਜ਼ਾਂ ਪੋਲੀਟੀਕਲ ਸਕੂਲਿੰਗ ਦੇ ਅੰਦਰ ਸਿਖਾਈਆਂ ਜਾਂਦੀਆਂ ਨੇ ਤੇ ਜਿਹਦੀ ਘਾਟ ਆਮ ਆਦਮੀ ਪਾਰਟੀ 'ਚ ਰਹੀ ਹੈ। ਸ਼ੁਰੂ ਤੋਂ ਪੋਸਟਰ ਲਵਾ ਲਏ, ਗੱਡੀਆਂ ਦੇ ਅੱਗੇ ਮੋਟਰਸਾਈਕਲ ਘੁਮਾ ਲਏ, ਦੱਬਦਾ ਕਿੱਥੇ ਆ ਗਾਣੇ ਤੇ ਨਾਚ ਕਰਾ ਲਿਆ, ਇਹੋ ਜਿਹੀਆਂ ਚੀਜ਼ਾਂ ਚੱਲਦੀਆਂ ਰਹੀਆਂ, ਜਿਹਦਾ ਨੁਕਸਾਨ ਅੱਜ ਪੰਜਾਬ ਨੂੰ ਵੀ ਭੁਗਤਣਾ ਪੈ ਰਿਹਾ ਤੇ ਆਉਂਦੇ ਸਮੇਂ 'ਚ ਆਮ ਆਦਮੀ ਪਾਰਟੀ ਨੂੰ ਵੀ ਭੁਗਤਣਾ ਪਊਗਾ। ਆਮ ਆਦਮੀ ਪਾਰਟੀ 'ਚ ਹੁਣ ਦੀ ਬੇੜੀ 'ਚ ਹੁਣ ਛਾਲਾਂ ਮਾਰ ਕੇ ਲੋਕ ਜਾਣਾ ਸ਼ੁਰੂ ਕਰ ਚੁੱਕੇ।